ਸਾਹਿਬ ਪਿੰਡ ਧੌਲਾ ਹੰਡਿਆਇਆ ਅਤੇ ਪਿੰਡ ਚੁੱਘ ਦੀ ਸਾਂਝੀ ਜੂਹ 'ਤੇ ਵਸਿਆ ਹੋਇਆ ਹੈ। ਬਰਨਾਲਾ ਬਠਿੰਡਾ ਸੜਕ 'ਤੇ ਬਰਨਾਲਾ ਤੋਂ ਕੋਈ 8 ਕਿਲੋਮੀਟਰ ਦੂਰ ਹੈ। ਇਸ ਗੁਰਦੁਆਰਾ ਸਾਹਿਬ ਨੂੰ ਕੂਕਾ ਸਿੱਖ ਮਹੰਤ ਭਗਤ ਸਿੰਘ ਨੇ 1920 ਦੇ ਨੇੜੇ ਤੇੜੇ ਬਣਾਇਆ ਸੀ। ਜੇ ਗੁਰਦੁਆਰਾ ਸਾਹਿਬ ਦੇ ਇਤਿਹਾਸ 'ਤੇ ਝਾਤੀ ਮਾਰੀਏ ਤਾਂ ਇਹ ਗੁਰਦੁਆਰਾ ਸਿੱਖਾਂ ਦੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ ਹੈ। ਇਸ ਗੁਰੂ ਘਰ ਦਾ ਇਤਿਹਾਸ ਹੈ ਕਿ ਗੁਰੂ ਤੇਗ ਬਹਾਦਰ ਜੀ 2722 ਵਿੱਚ ਮਾਲਵਾ ਖੇਤਰ ਦੀ ਫੇਰੀ ਦੌਰਾਨ ਪਿੰਡ ਹੰਡਿਆਇਆ ਵਿੱਚ ਇਸ ਸਥਾਨ 'ਤੇ ਆਏ ਸਨ। ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਕੱਚੇ ਰਸਤੇ ਤੋਂ ਪੈਦਲ ਚੱਲ ਕੇ ਇਸ ਸਥਾਨ 'ਤੇ ਪਹੁੰਚੇ ਤਾਂ ਉਹਨਾਂ ਦਾ ਘੋੜਾ ਪੱਕਾ ਖੜ੍ਹਾ ਹੋ ਗਿਆ ਅਤੇ ਸੰਗਤਾਂ ਨੇ ਗੁਰੂ ਸਾਹਿਬ ਨੂੰ ਪੁੱਛਿਆ ਕਿ ਕੀ ਕਾਰਨ ਹੈ ਕਿ ਇਸ ਸਥਾਨ 'ਤੇ ਘੋੜਾ ਅੱਗੇ ਨਹੀਂ ਜਾ ਰਿਹਾ ਹੈ। ਪਤਾ ਚੱਲਿਆ ਕਿ ਇੱਥੇ ਤੰਬਾਕੂ ਦਾ ਖੇਤ ਹੈ। ਤਾਂ ਗੁਰੂ ਜੀ ਨੇ ਕਿਹਾ ਕਿ ਉਹਨਾਂ ਦਾ ਘੋੜਾ ਤੰਬਾਕੂ ਦੇ ਖੇਤ ਵਿੱਚ ਪੈਰ ਨਹੀਂ ਰੱਖਦਾ। ਜਿਸ ਤੋਂ ਬਾਅਦ ਗੁਰੂ ਸਾਹਿਬ ਨੇ ਕਿਹਾ ਕਿ ਉਹਨਾਂ ਦਾ ਘੋੜਾ ਕਿੱਥੇ ਫਸਿਆ ਹੋਇਆ ਸੀ। ਉਸ ਸਮੇਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਬਚਨ ਦਿੱਤਾ ਕਿ ਜੋ ਵੀ ਇੱਥੇ ਆਵੇਗਾ, ਉਹ ਇਸ ਸਥਾਨ 'ਤੇ ਗੁਰੂ ਦਾ ਸਿਮਰਨ ਕਰੇਗਾ ਸੱਚੇ ਦਿਲ ਅਤੇ ਜੋ ਕੋਈ ਵੀ ਸੁੱਖਨਾ ਮੰਗਦਾ ਹੈ ਉਹ ਪੂਰਾ ਹੋਵੇਗਾ ਅਤੇ ਉਹਨਾਂ ਦਾ ਕੰਮ ਸਫਲ ਹੋਵੇਗਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਵੀਰ ਜੀ?
ਮੇਰਾ ਨਾਮ ਹੈ ਜੀ ਗੁਰਪਿੰਦਰ ਸਿੰਘ।
ਕਿੰਨੇ ਸਮੇਂ ਤੋਂ ਸੇਵਾ ਕਰ ਰਹੇ ਹੋ?
ਸਮੇਂ ਤੋਂ ਮੈਨੂੰ 1.5 ਸਾਲ ਹੋ ਗਏ ਜੀ ਸੇਵਾ ਕਰਦੇ, ਡਿਊਟੀ ਨਿਭਾਉਂਦਿਆਂ ਨੂੰ।
ਕਿੰਨੀ ਕੁ ਸੰਗਤ ਉਰੇ ਨੂੰ ਮੱਥਾ ਟੇਕਣ ਆਉਂਦੀ ਹੈ?
ਹੁਣ ਸੰਗਤ ਆਉਂਦੀ ਹੈ ਜੀ ਕਾਫੀ। ਜਦੋਂ ਪਹਿਲਾਂ ਸਮਾਂ ਸੀ, ਪਹਿਲਾਂ ਸਮੇਂ ਦੇ ਵਿੱਚ ਸੰਗਤ ਆਉਂਦੀ ਸੀ ਬਹੁਤ ਘੱਟ ਇੱਥੇ। ਪਹਿਲਾਂ ਇਕੱਲਾ ਪੂਰਨਮਾਸੀ ਨੂੰ ਹੀ ਜ਼ਿਆਦਾ ਇਕੱਠ ਹੁੰਦਾ ਸੀ। ਪੂਰਨਮਾਸੀ ਨੂੰ ਸੰਗਤ ਬਹੁਤ ਉਹਨਾਂ ਲਵੇ ਜਾਂ ਕੋਠਿਆਂ ਦੀ ਜਾਂ ਦੋ ਪਿੰਡਾਂ ਦੀ ਆਉਂਦੀ ਸੀਗੀ। ਉਦੋਂ ਬਾਅਦ ਅਦਰਵਾਈਜ਼ ਇੱਥੇ ਕੋਈ ਨਹੀਂ ਹੁੰਦਾ ਸੀ। ਅਦਰਵਾਈਜ਼ ਇੱਥੇ ਬਸ ਸੁਬਾਹ 10 ਜਾਂ 10 ਬੰਦੇ ਜਾਂ ਸ਼ਾਮ ਨੂੰ 10 ਵਜੇ ਆਉਂਦੇ ਸੀ, ਇੰਨਾ ਜ਼ਿਆਦਾ ਇਕੱਠ ਨਹੀਂ, ਕਿਉਂਕਿ ਇਹ ਖੇਤਾਂ ਦੇ ਵਿੱਚ ਗੁਰਦੁਆਰਾ ਸਾਹਿਬ ਹੈਗਾ। ਇੱਧਰ ਸੰਗਤ ਆ ਕੇ ਥੋੜ੍ਹਾ ਘੱਟ ਉਹ ਸੀਗਾ, ਪ੍ਰਚਲਿਤ ਸੀ ਇਹ ਘੱਟ।
ਕੀ ਇਤਿਹਾਸ ਹੈ ਜੀ ਆਪਣੇ ਗੁਰਦੁਆਰਾ ਸਾਹਿਬ ਦਾ?
ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈਗਾ ਜੀ, ਇੱਥੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਆਏ ਸੀ ਵੱਡੇ ਗੁਰਦੁਆਰਾ ਸਾਹਿਬ ਤੋਂ, ਪਹਿਲਾਂ ਵੱਡੇ ਗੁਰਦੁਆਰਾ ਸਾਹਿਬ ਆਏ, ਉੱਥੋਂ ਕੱਚੇ ਗੁਰੂ ਸਾਹਿਬ ਤੇ ਤੀਸਰਾ ਸਥਾਨ ਹੈ ਗੁਰਦੁਆਰਾ ਅੜੀਸਰ ਸਾਹਿਬ। ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਇੱਥੇ ਆਏ ਸੀ ਤਾਂ ਇੱਥੇ ਇੱਕ ਤੁਰਕ ਦਾ ਤੰਬਾਕੂ ਦਾ ਖੇਤ ਸੀ, ਤੰਬਾਕੂ ਬੀਜਿਆ ਹੋਇਆ ਸੀ। ਗੁਰੂ ਮਹਾਰਾਜ ਦਾ ਘੋੜਾ ਤੰਬਾਕੂ ਦੇ ਖੇਤ ਵਿੱਚ ਵੜਿਆ ਨਹੀਂ, ਉੱਥੇ ਰੁਕ ਗਿਆ। ਤਾਂ ਨਾਲ ਜਿਹੜੇ ਗੁਰੂ ਮਹਾਰਾਜ ਨਾਲ ਸੰਗਤਾਂ ਸੀ ਉਹਨਾਂ ਨੇ ਪੁੱਛਿਆ, ਮਹਾਰਾਜ ਕੀ ਕਾਰਨ ਵੀ ਘੋੜਾ ਅੱਗੇ ਕਾਹਤੋਂ ਨਹੀਂ ਤੁਰ ਰਿਹਾ? ਤਾਂ ਮਹਾਰਾਜ ਨੇ ਦੱਸਿਆ ਕਿ ਭਾਈ ਇੱਥੇ ਇੱਕ ਤੰਬਾਕੂ ਬੀਜਿਆ ਹੋਇਆ ਹੈ, ਜਿਹਦੇ ਵਿੱਚ ਘੋੜਾ ਜਾਣ ਤੋਂ ਇਨਕਾਰ ਕਰ ਰਿਹਾ। ਵੀ ਅੱਜ ਇਹ ਜਿਨ੍ਹਾਂ ਨੇ ਤੰਬਾਕੂ ਬੀਜਿਆ ਤਾਂ ਕਿਸੇ ਟਾਈਮ ਇਹ ਵੀ ਮਹਾਰਾਜ ਜਿਹਨਾਂ ਤੇ ਇੰਨੀ ਕਿਰਪਾ ਹੋਣੀ ਵੀ ਇਹ ਵੀ ਗੁਰੂ ਦੇ ਸਿੱਖ ਹੋਣਗੇ। ਤਾਂ ਉਸ ਸਮੇਂ ਤੋਂ ਲੈ ਕੇ ਉਹ ਅੱਜ ਤੱਕ ਗੁਰਦੁਆਰਾ ਸਾਹਿਬ ਦਾ ਉਹ ਘੋੜੇ ਦੜੀ ਕਰਨ ਤੋਂ ਨਾਮ ਹੀ ਗੁਰਦੁਆਰਾ ਸਾਹਿਬ ਦਾ ਅੜੀਸਰ ਸਾਹਿਬ ਪਿਆ।
ਲੋਕਾਂ ਦਾ ਕਹਿਣਾ ਹੈ ਵੀ ਜਿਹੜੇ ਅੜੇ ਹੋਏ ਕੰਮ ਨੇਗੇ ਮੱਥਾ ਟੇਕਣ ਨਾਲ ਜਾਂ ਆਪਣੀ ਸ਼ਰਧਾ ਮੁਤਾਬਕ ਜੋ ਵੀ ਮੱਥਾ ਟੇਕਦਾ ਜਾਂ ਸੇਵਾ ਕਰਦਾ ਹੈਗਾ।
ਹਾਂਜੀ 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 ਗੁਰਦੁਆਰਾ ਸ਼ਰਧਾ ਮੁਤਾਬਕ ਬੰਦਾ ਜਦੋਂ ਸੰਗਤ ਸ਼ਰਧਾ ਮੁਤਾਬਕ ਘਰੋਂ ਤੁਰਦੀ ਹੈ ਤਾਂ ਕੋਈ ਕੜਾਹ ਪ੍ਰਸ਼ਾਦ ਦੇਗ ਬਣਾ ਕੇ ਲੈ ਕੇ ਆਉਂਦਾ ਜੀ। ਜਿਨ੍ਹਾਂ ਦੇ ਬਹੁਤ ਟਾਈਮ ਤੋਂ ਕੰਮ ਅੜੇ ਹੁੰਦੇ ਆ, ਉਹ ਕੰਮ ਅੜੇ ਨਿਕਲਦਾ ਇੱਥੇ ਅਰਦਾਸ ਬੇਨਤੀ ਕਰਨ ਨਾਲ। ਪਹਿਲਾਂ 2 ਸਾਲ ਪਹਿਲਾਂ ਇੱਥੇ ਅਰਦਾਸਾਂ ਬੇਨਤੀਆਂ ਲਿਖ ਕੇ ਕਰਦੇ ਸੀ ਕਿ ਸੰਗਤ ਦੀ, ਹਰੇਕ ਸੰਗਤ ਦੀ ਅਰਦਾਸ, ਜਿਹੜੀ ਵੀ ਅਰਦਾਸ ਆ ਜਾਂ ਮਨ ਦੀ ਮੁਰਾਦ ਆ, ਉਹ ਇੱਥੇ ਲਿਖੀ ਜਾਂਦੀ ਸੀ ਕਾਪੀਆਂ 'ਤੇ।
5 ਜਾਂ 10 ਸੇਵਾਦਾਰ ਬੈਠਦੇ ਸੀ ਤੇ ਉਹ ਡੇਲੀ ਰੋਜ਼ਾਨਾ ਉਹਨਾਂ ਨੇ ਲਿਖਣਾ ਲਿਖਣਾ ਰੂਟੀਨ। 2 ਸਾਲ ਉਹਨਾਂ ਦੇ ਅਰਦਾਸਾਂ ਬੋਲ ਕੇ ਅੰਦਰ ਕਰੀਆਂ ਜਾਂਦੀਆਂ ਸੀ, ਤੇ 2 ਸਾਲ ਤੋਂ ਬਾਅਦ ਉਹ ਅਰਦਾਸਾਂ ਬੰਦ ਕਰਤੀਆਂ ਹੁਣ ਇਹਨਾਂ ਨੇ। ਹੁਣ ਸੰਗਤ ਆਪਣੀ ਅਰਦਾਸ ਆਪ ਕਰਦੀ ਹੈ। ਸਭ ਦੇ ਇੱਥੇ ਕਾਰਜ ਸੰਪੂਰਨ ਹੁੰਦੇ ਆ, ਅੜੇ ਕੰਮ ਜਿਹੜੇ ਬਹੁਤ ਟਾਈਮ ਤੋਂ ਅੜੇ ਹੋਏ ਆ, ਉਹ ਨਿਕਲਦੇ ਵੀ ਆ।
ਕਿੰਨੇ ਸਮੇਂ ਤੋਂ ਕੰਮ ਕਰ ਰਹੇ ਹੋ?
2 ਸਾਲ ਹੋ ਗਏ ਜੀ।
ਤੇ ਕਿੰਨਾ ਕੁ ਰਸ਼ ਰਹਿੰਦਾ ਸੀਗਾ ਜੀ ਪਹਿਲਾਂ?
ਬਹੁਤ ਜ਼ਿਆਦਾ ਰਸ਼ ਸੀ ਜੀ ਇੱਥੇ।
ਕਿੰਨੇ ਲੱਡੂ ਲੱਗ ਜਾਂਦੇ ਨੇ ਜੀ ਹੁਣ ਤੱਕ?
ਉਦੋਂ ਸਾਡੇ ਜੀ 5 ਮਣ ਲੱਡੂ ਲੱਗ ਜਾਂਦੇ ਸੀ ਜੀ।
ਤੇ ਹੁਣ ਕਿੰਨੇ ਲੱਗਦੇ ਨੇ?
ਹੁਣ ਜੀ ਸਾਡੇ 30-40 ਡੱਬੇ, ਇਹ ਵੀ ਦੁਕਾਨਾਂ ਦੁਕਾਨਾਂ ਤੇ ਜਾਂਦੇ ਨੇ, ਜਿਵੇਂ ਕਿਸੇ ਦੇ 5 ਲੱਗ ਗਏ, ਕਿਸੇ ਦੇ 4 ਲੱਗ ਗਏ, ਬਸ 5-4 ਡੱਬਿਆਂ ਤੋਂ ਵੱਧ ਸਾਡੀ ਦੁਕਾਨ ਤੇ ਨਹੀਂ ਲੱਗਦੀ।
ਕਿਵੇਂ ਪਹਿਲਾਂ ਸੰਗਤ ਜ਼ਿਆਦਾ ਆਉਂਦੀ ਸੀਗੀ ਜਾਂ ਹੁਣ ਗਰਮੀ ਕਰਕੇ ਘੱਟ ਗਈ?
ਹਾਂਜੀ, ਗਰਮੀ ਕਰਕੇ ਘਟੀ ਆ। ਗਰਮੀ ਕਰਕੇ, ਗਰਮੀ ਦੇ ਕਾਰਨ ਦੇ ਕਰਕੇ ਨਹੀਂ ਦੁਨੀਆ ਆ ਰਹੀ।
ਜਿਹੜੇ ਇੱਥੇ ਜਗ੍ਹਾ ਹੈਗੀ, ਇਹ ਕਿਰਾਏ 'ਤੇ ਹੈ ਜਾਂ ਤੁਸੀਂ ਆਪਣੀ ਲੈ ਕੇ ਜਾਂ ਇਹ ਗੁਰਦੁਆਰਾ ਸਾਹਿਬ ਵੱਲੋਂ ਦਿੱਤੀ ਗਈ?
ਨਹੀਂ ਜੀ, ਕਿਰਾਏ ਤੇ ਹੀ ਆ।
ਕਿੰਨਾ ਕਿਰਾਇਆ ਇਹਨਾਂ ਦਾ?
ਇਹਨਾਂ ਦਾ ਜੀ ਅਸੀਂ 3500 ਭਰਦੇ ਹਾਂ ਮਕਾਨ ਦਾ, 20 ਫੁੱਟ ਦਾ।
ਕਿੰਨੀ ਕੁ ਆਮਦਨ ਹੋ ਜਾਂਦੀ ਮਹੀਨੇ ਦੇ ਵਿੱਚ?
ਜੀ ਹੁਣ ਤੁਸੀਂ ਆਏ ਆ ਜੀ, ਕੁੱਲ ਚੀਜ਼ ਦਾ ਮਹਿੰਗਾਈ ਆ। ਦੁੱਧ ਵੀ ਲੈਂਦੇ ਆ ਮੁੱਲ ਦਾ, ਡੱਬਾ ਵੀ 10 ਰੁਪਈਆਂ 'ਚ ਪੈਂਦਾ ਸਾਨੂੰ, ਦੋ ਕੈਂਪਰ ਧਰਾਉਣੇ ਆ 40 ਰੁਪਈਆਂ ਦਾ ਉਹ ਪੈ ਜਾਂਦੇ। ਉਸ ਹਿਸਾਬ ਨਾਲ ਤਾਂ ਸਾਡਾ 200 ਰੁਪਈਆ ਦਿਹਾੜੀ ਦਾ ਵੀ ਨਹੀਂ ਢਲਦਾ ਸਾਰਾ ਖਰਚਾ ਕੱਢ ਕੇ। ਜੇ ਕਿਤੇ ਕੀ ਕਹਿਣਾ, ਐਤਵਾਰ ਨੂੰ ਆਪਾਂ ਕਹਿ ਦਿੰਦੇ ਵੀ ਲੱਗ ਗਏ ਵਧੀਆ, ਜਿਵੇਂ ਹੁਣ ਤੂੰ ਦੋ ਦਿਹਾੜੀਆਂ ਲਾ ਲਈਆਂ, 500 ਰੁਪਇਆ ਤੇ ਇਹਨਾਂ ਦਾ ਹੋ ਗਿਆ, ਦੋ ਕੈਂਪਰ ਧਰਾ ਦੇ 40 ਉਹਨਾਂ ਦੇ ਹੋ ਗਏ। ਜੇ ਆ ਡੱਬੇ ਦਿੰਦੇ ਆ, ਖਾਲੀ ਡੱਬਾ ਸਾਨੂੰ 10 ਰੁਪਈਆਂ ਦੀ ਖਰੀਦ ਆ, ਬਾਕੀ ਕਿਰਾਇਆ ਲਾ ਲਓ 3500 ਆ ਦੇਖ ਮਹੀਨੇ ਦਾ। ਕੋਈ ਇੰਨੀ ਬਚਤ ਨਹੀਂ ਹੈਗੀ। ਬਸ ਇੱਕ ਗਰੀਬ ਨੂੰ ਕਰੇ ਬਿਨਾਂ ਸਰਦਾ ਨਹੀਂ ਗਾ ਵੀ ਜਿਹੜਾ।